ਕੀ ਨਾਮ ਆਪਣਾ?
ਮਨਜੀਤ ਸਿੰਘ ਰਾਏ, ਅ, ਹਲਕਾ ਇੰਚਾਰਜ ਲੋਕ ਸਭਾ ਖਡੂਰ ਸਾਹਿਬ। ਇਹ ਇਲੈਕਸ਼ਨ ਜੋ ਲੋਕ ਸਭਾ ਦੀ ਲੜੀ ਜਾ ਰਹੀ ਹੈ, ਇੱਕ ਪਾਸੇ ਮਾਨਯੋਗ ਨਰਿੰਦਰ ਮੋਦੀ ਜੀ, ਜਿਹੜੇ ਇਸ ਦੇਸ਼ ਨੂੰ ਪਿਛਲੇ ਦਸ ਸਾਲ ਤੋਂ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ ਔਰ ਬਿਨਾਂ ਕਿਸੇ ਭ੍ਰਿਸ਼ਟਾਚਾਰ ਔਰ ਮੂਲਭੂਤ ਜਿਹੜੀਆਂ ਸਾਡੀਆਂ ਸੇਵਾਵਾਂ ਨੇ ਉਹਨਾਂ ਨੂੰ ਦੇਣ ਦਾ ਕੰਮ ਕਰ ਰਹੇ, ਬੁਨਿਆਦੀ ਢਾਂਚੇ ਦਾ ਨਿਰਮਾਣ ਕਰ ਰਹੇ ਆ। ਇਸ ਦੇ ਨਾਲ ਨਾਲ ਅ, ਹਰ ਵਰਗ ਨੂੰ, ਚਾਰ ਵਰਗਾਂ ਨੂੰ ਕਹਿੰਦੇ, ਕਿਸਾਨ ਵਰਗ, ਯੁਵਾ ਵਰਗ ਔਰ ਆਪਣੇ ਅ, ਅ, ਮਹਿਲਾਵਾਂ ਦਾ ਵਰਗ ਔਰ ਗਰੀਬ ਵਰਗ, ਚਾਰ ਵਰਗਾਂ ਦੇ ਉੱਪਰ ਉਹਨਾਂ ਦਾ ਫੋਕਸ ਹੈ ਔਰ ਲੋਕਾਂ ਦੀ ਸੇਵਾ ਦੇ ਵਿੱਚ ਨਿਰੰਤਰ ਉਹਨਾਂ ਲੱਗੇ ਹੋਏ ਆ। ਉਹ ਸਿਰ ਦੀ ਜਿਹੜੀ ਹੈ ਮਕਾਨ ਦੀ ਛੱਤ ਦੇਣਾ, ਜਲ ਨਲ ਰਾਹੀਂ ਅ, ਪਾਣੀ ਦੇਣਾ, ਕਿਉਂਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਹੋਈ।
ਰਾਏ ਸਾਹਿਬ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜੋ ਗਰੀਬਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਂਦੇ ਆ, ਉਹ ਜਿਹੜਾ ਕੇਂਦਰ ਵੱਲੋਂ ਪੈਸਾ ਆਉਂਦਾ ਉਹ ਪੰਜਾਬ ਸਰਕਾਰ ਦੂਸਰੇ ਕੰਮਾਂ ਤੇ ਖਰਚ ਕਰ ਸਕਦੀ ਆ। ਕੀ ਕਹਿ ਸਕਦੇ ਹੋ ਤੁਸੀਂ, ਕਿਉਂਕਿ ਗਰੀਬਾਂ ਨੂੰ ਤੇ ਉਹ ਸਹੂਲਤ ਮਿਲ ਹੀ ਨਹੀਂ ਰਹੀ?
ਇਹ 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 ਤੁਹਾਡਾ ਤੁਹਾਡਾ ਅ, ਸਵਾਲ ਬਹੁਤ ਵਾਜਬ ਹੈ। ਇਹਦੇ ਵਿੱਚ ਇਕੱਲਾ ਇਹੀ ਨਹੀਂ ਕਿ ਉਹ ਡਾਈਵਰਸ਼ਨ ਕਰਦੇ ਆ ਜਿਹੜਾ ਆਪਣੇ ਆਵਾਸ ਯੋਜਨਾ ਦਾ, ਉਹ ਡਾਈਵਰਸ਼ਨ ਕਰਦੇ ਜਿਹੜਾ ਮਨਰੇਗਾ ਹੈ, ਮਨਰੇਗਾ ਦੇ ਵਿੱਚ ਵੀ ਆਪਣੇ ਲੋਕਾਂ ਨੂੰ ਉਹ ਜਿਹੜੀ ਅ, ਪੈਸਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਪੈਸਾ ਦਿੰਦੇ ਨੇ। ਇਹਨਾਂ ਤਿੰਨ ਚਾਰ ਜਿਹੜੇ ਮਹਿਕਮੇ ਆ, ਉਹਨਾਂ ਦੀ ਅਸੀਂ ਮੰਗ ਕਰ ਰਹੇ ਹਾਂ ਔਰ ਮੇਰੇ ਖਿਆਲ ਦੇ ਵਿੱਚ ਆਉਣ ਵਾਲੀ ਜਿਹੜੀ ਸਰਕਾਰ ਤੀਸਰੀ ਵਾਰ ਜਿਸ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣਨ ਜਾ ਰਹੇ ਆ, ਔਰ ਉਹਦੇ ਵਿੱਚ ਇਹ ਸਾਰੀ ਦੀ ਸਾਰੀ ਇਨਕੁਆਰੀ ਹੋਏਗੀ। ਜਿਹੜੇ ਵੀ ਅ, ਇਸ ਦੇ ਵਿੱਚ ਜ਼ਿੰਮੇਵਾਰ ਹੋਣਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਇਹ ਪੈਸਾ ਲੋਕਾਂ ਵਾਸਤੇ ਹੈ, ਗਰੀਬਾਂ ਵਾਸਤੇ ਹੈ, ਉਹਨਾਂ ਦੇ ਮਕਾਨ, ਉਹਨਾਂ ਨੂੰ ਸਿਰ ਨੂੰ ਛੱਤ ਦੇਣ ਵਾਸਤੇ ਹੈ।
ਰਾਏ ਸਾਹਿਬ, ਕਿਤੇ ਨਾ ਕਿਤੇ ਆਪੋਜੀਸ਼ਨ ਕਹਿੰਦੀ ਆ ਵੀ ਜਦੋਂ ਪਹਿਲੀਆਂ ਸਰਕਾਰਾਂ ਸੀਗੀਆਂ ਉਸ ਟਾਈਮ ਰਸੋਈ ਗੈਸ ਜਿਹੜੀ ਬਹੁਤ ਸਸਤੀ ਸੀ, ਪਰ ਕੇਂਦਰ ਦੀ ਸਰਕਾਰ ਬਣਦੇ ਸਾਰ ਪਿਛਲੇ ਦਸ ਸਾਲਾਂ ਤੋਂ ਜਿਹੜੀ ਰਸੋਈ ਗੈਸ ਦੀ ਕੀਮਤ ਕਾਫੀ ਵੱਧ ਗਈ ਆ। ਕੀ ਕਹਿਣਾ ਵਾ?
ਇਹ ਸਾਡੇ ਕੇਂਦਰ ਸਰਕਾਰ ਨੇ ਨਾਲ ਦੀ ਨਾਲ ਸਬਸਿਡੀ ਜ਼ਿਆਦਾ ਦੇਣ ਦਾ ਵੀ ਅ, ਉਪਰਾਲਾ ਤੁਹਾਡੇ ਸਾਹਮਣੇ ਕੀਤਾ ਹੈ ਔਰ ਕਈ ਵਾਰ ਸਬਸਿਡੀ ਨੂੰ ਵਧਾਇਆ ਹੈ। ਔਰ ਤੁਸੀਂ ਜੇਕਰ ਬਾਹਰਲੇ ਕੰਟਰੀਜ਼ ਨੂੰ ਦੇਖੋ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਉਹਨਾਂ ਦੀਆਂ ਕਿੱਥੇ ਨੇ, ਚਾਹੇ ਉਹ ਨੇਪਾਲ ਹੋਵੇ, ਚਾਹੇ ਪਾਕਿਸਤਾਨ ਹੋਵੇ, ਚਾਹੇ ਸ਼੍ਰੀਲੰਕਾ ਹੋਵੇ, ਲੇਕਿਨ ਫਿਰ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਆਪਣੀ ਸੂਝ-ਬੂਝ ਦੇ ਨਾਲ ਗੈਸ ਔਰ ਪੈਟਰੋਲ ਔਰ ਡੀਜ਼ਲ ਉਹਨਾਂ ਦੀਆਂ ਕੀਮਤਾਂ ਨੂੰ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਔਰ ਨਾਲ ਦੀ ਨਾਲ ਉਹ ਸਬਸਿਡੀ ਦੇ ਰਹੇ ਆ। ਲਿੱਜਤ ਪਾਪੜ ਜਿਹੜਾ ਹੈ, ਇਹ ਵੀ ਇੱਕ ਸੈਲਫ ਹੈਲਪ ਗਰੁੱਪ ਤੋਂ ਚੱਲਿਆ ਸੀ, ਅਮੂਲ ਚੱਲਿਆ ਸੀ। ਇਸ ਤਰ੍ਹਾਂ ਮੈਂ ਜਦੋਂ ਕਮਿਸ਼ਨ ਦੇ ਵਿੱਚ as a member, as a vice chairman, chairman ਕੰਮ ਕੀਤਾ ਤਾਂ ਉੱਥੇ ਮੈਨੂੰ ਅ, ਉੱਤਰਾਖੰਡ ਜਾਣ ਦਾ ਮੌਕਾ ਮਿਲਿਆ। ਉਹ ਭੈਣਾਂ ਪਹਿਲਾਂ ਗੁਲਾਬ ਦੇ ਫੁੱਲ ਗੁਲਾਬ ਦੇ ਫੁੱਲ ਅ, ਜਿਹੜਾ ਵੇਚਦੀਆਂ ਸੀ, ਹੁਣ ਗੁਲਾਬ ਜਲ ਬਣਾਉਂਦੀਆਂ ਨੇ। ਸੋਨੀਪਤ ਦੇ ਵਿੱਚ ਆਰਟੀਫੀਸ਼ੀਅਲ ਜਿਊਲਰੀ ਬਣਾਉਂਦੀਆਂ ਨੇ। ਤੋਂ ਮੇਰਾ ਕਹਿਣ ਦਾ ਭਾਵ, ਮੈਂ ਅਫਸਰਾਂ ਨੂੰ ਇਹੀ ਕਹਿੰਦਾ ਸੀ ਕਿ ਉਹਨਾਂ ਨੂੰ ਕਿੱਤਾ ਮੁਖੀ ਬਣਾਓ, ਕਿੱਤਾ ਮੁਖੀ ਬਣਾ ਕੇ ਉਹਨਾਂ ਨੂੰ ਫਿਰ ਉਹਨਾਂ ਤੇ ਫੋਕਸ ਕਰੋ ਕਿ ਉਹ ਆਪਣਾ ਇਹ ਨਹੀਂ ਹੈਗਾ ਕਿ ਪੈਸਾ ਲਿਆ, ਦਸ ਹਜ਼ਾਰ ਰੁਪਈਆ ਲਿਆ ਤੇ ਉਹਨੂੰ ਅ, ਮਿਹਨਤ ਮਜ਼ਦੂਰੀ ਕਰਕੇ ਵਾਪਸ ਕਰਨ। ਔਰ ਇੱਕ ਮੋਦੀ ਜੀ ਨੇ ਸੱਤਰ ਸਾਲ ਦੇ ਬਜ਼ੁਰਗ ਜਿਹੜੇ ਆ, ਉਹ ਕਿਸੇ ਵੀ ਵਰਗ ਦੇ ਨਾਲ ਸੰਬੰਧ ਰੱਖਦੇ ਹੋਣ, ਚਾਹੇ ਉਹ ਜਨਰਲ ਵਰਗ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਨੂੰ ਆਯੁਸ਼ਮਾਨ ਜਿਹੜੀ ਆ ਯੋਜਨਾ ਦਾ ਲਾਭ ਦੇਣ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਅ, ਕੋਈ ਵੀ ਕਿਸੇ ਵਰਗ ਨਾਲ ਸੰਬੰਧਿਤ ਵਿਅਕਤੀ ਹੋਵੇ, ਉਹਨਾਂ ਉਸ ਨੂੰ ਉਹ ਆਯੁਸ਼ਮਾਨ ਕਾਰਡ ਬਣੇਗਾ ਔਰ ਪੰਜ ਲੱਖ ਪ੍ਰਤੀ ਅ, ਅ, ਪਰਿਵਾਰ ਜਿਹੜਾ ਉਸ ਦਾ ਲਾਭ ਲੈ ਸਕਦਾ।
ਧੰਨਵਾਦ।